ਕਹਿੰਦੇ ਇਸ ਤੋਂ ਮਾੜਾ ਜਿਹੜਾ ਇੱਕ ਵਰਤਾਰਾ ਹੈਗਾ, ਉਹ ਕੀ ਹੋ ਸਕਦਾ ਹੈ? ਇਸ ਤੋਂ ਮਾੜਾ ਹੋਰ ਕੋਈ ਹੋ ਨਹੀਂ ਸਕਦਾ ਕਿ ਤੁਸੀਂ ਬੰਦਿਆਂ ਦੇ ਘਰਾਂ ਨੂੰ ਜਾ ਕੇ ਤੁਸੀਂ ਢਾਹ ਦਿਓ ਬਗੈਰ ਕਿਸੇ ਵਜ੍ਹਾ ਦੇ। ਜਦੋਂ ਇਹ ਢਾਹ ਦਿੰਦੇ ਨੇ, ਉਹ ਕਹਿੰਦੇ ਨੇ ਜੀ ਸਾਨੂੰ ਜਿਹੜਾ ਕੋਰਟ ਦਾ ਆਰਡਰ ਸੀਗਾ, ਉਹ ਸਾਨੂੰ ਬਾਅਦ ਵਿੱਚ ਮਿਲਿਆ। ਜਿੱਥੇ ਇਹਨਾਂ ਨੇ ਘਰ ਢਾਹ ਦਿੱਤੇ ਤੇ ਫਿਰ ਉਹ ਕੋਰਟ ਕਹਿੰਦਾ ਸੀ, ਕੋਰਟ ਤੋਂ ਸਟੇ ਆ ਗਈ ਸੀਗੀ, ਨਹੀਂ ਜੀ, ਕੋਰਟ ਦਾ ਆਰਡਰ ਸਾਨੂੰ ਬਾਅਦ ਵਿੱਚ ਮਿਲਿਆ। ਸੋ ਇਹ ਜਿਹੜੀ ਹਨੇਰਗਰਦੀ ਹੈ ਨਾ ਇੱਦਾਂ, ਹਾਲਾਂਕਿ ਸੁਪਰੀਮ ਕੋਰਟ ਨੇ ਵੀ ਮੇਰੇ ਖਿਆਲ ਕਹਿ ਤਾ ਕਿ ਵੀ ਕਿਸੇ ਦਾ ਘਰ ਤੁਸੀਂ ਇੱਦਾਂ ਢਾਹ ਨਹੀਂ ਸਕਦੇ, ਪਰ ਅਗਰ police ਸਟੇਟ ਬਣ ਜਾਏ ਤੇ ਫਿਰ ਤੇ ਲਾਨਤ ਹੈ, ਫਿਰ ਤੇ ਆਪਣਾ ਡੈਮੋਕ੍ਰੇਸੀ ਤੇ ਫਿਰ ਕਿੱਥੇ ਰਹਿ ਜਾਊਗੀ? ਫਿਰ ਜਿਹੜੀ ਡੈਮੋਕ੍ਰੈਟਿਕ ਇੰਸਟੀਟਿਊਸ਼ਨਸ ਨੇ, ਡੈਮੋਕ੍ਰੈਟਿਕ ਵੈਲਿਊਜ਼ ਨੇ, ਉਹ ਕਿੱਥੇ ਰਹਿ ਜਾਣਗੀਆਂ? ਫਿਰ ਤੇ ਇੱਥੇ ਜਿਹੜੀ ਹਨੇਰਗਰਦੀ ਇਹਨਾਂ ਨੇ ਸਟੇਟ ਨੇ ਕਰਨੀ ਹੈ, ਉਹ ਤੇ ਕਰੇਗਾ ਹੀ। ਤੇ ਅਸੀਂ ਤੇ ਕਹਿੰਦੇ ਨੇ ਡੀਪ ਸਟੇਟ ਭਾਰਤ ਦੀ, ਉਹਨਾਂ ਨੇ ਕਿਹਾ ਡੀਪ ਸਟੇਟ punjab ਦੀ। ਉਹ ਮੈਂ ਉਹਨੂੰ ਕਿਹਾ, ਮੈਂ ਕਿਹਾ ਮੈਂ ਗਲਤ ਨਹੀਂ ਸੀਗਾ, ਨਾਲੇ ਮੈਂ ਕੋਈ ਮੁੰਡਾ ਖੁੰਡਾ ਨਹੀਂ ਹੈਗਾ, ਤੂੰ ਗਲਤ ਕਰ ਰਿਹਾ। ਨਹੀਂ ਜੀ, ਨਹੀਂ ਜੀ, ਮੈਂ ਕਰਨਾ ਹੀ ਕਰਨਾ। ਐਟਲੀਸਟ ਇੰਨਾ ਸਬਕ ਆ ਜਾਏ ਜਾਂ ਇਹਨਾਂ ਨੂੰ ਇੰਨੀ ਮੱਤ ਆ ਜਾਏ ਕਿ ਵੀ ਅਸੀਂ ਹਨੇਰਗਰਦੀ ਨਹੀਂ ਕਰ ਸਕਦੇ। 20% police ਪਰਸਨਲ ਇਹ ਸਮਝਦੇ ਨੇ ਕਿ ਸਾਨੂੰ ਫੀਅਰ ਪਬਲਿਕ ਦੇ ਵਿੱਚ ਕਾਇਮ ਕਰਨਾ ਪੈਂਦਾ ਹੈ। ਹੁਣ ਇਹਨਾਂ ਦੀ ਮਾਨਸਿਕਤਾ ਹੈ ਕਿ ਵੀ ਅਸੀਂ ਅਵਾਮ ਨੂੰ ਅਸੀਂ ਡਰਾ ਕੇ ਰੱਖਣਾ। ਕਿਸੇ ਦੇ ਉੱਤੇ ਹੱਥ ਚੱਕਣਾ ਤੁਹਾਡੀ ਕੋਈ ਮਤਲਬ, ਤੁਹਾਡਾ ਮਤਲਬ ਹੀ ਨਹੀਂ ਬਣਦਾ। ਬੁਲਡੋਜ਼ਰ ਨੀਤੀ ਅਤੇ ਮਨੁੱਖੀ ਅਧਿਕਾਰ। ਹੁਣੇ ਹੀ justice ਸਾਹਿਬ ਵੀ ਗੱਲ ਕਰ ਰਹੇ ਸੀਗੇ, ਕਹਿੰਦੇ ਇਹ ਤੋਂ ਮਾੜਾ ਜਿਹੜਾ ਇੱਕ ਵਰਤਾਰਾ ਹੈਗਾ, ਉਹ ਕੀ ਹੋ ਸਕਦਾ ਹੈ? ਇਸ ਤੋਂ ਮਾੜਾ ਹੋਰ ਕੋਈ ਹੋ ਨਹੀਂ ਸਕਦਾ ਕਿ ਤੁਸੀਂ ਬੰਦਿਆਂ ਦੇ ਘਰਾਂ ਨੂੰ ਜਾ ਕੇ ਤੁਸੀਂ ਢਾਹ ਦਿਓ ਬਗੈਰ ਕਿਸੇ ਵਜ੍ਹਾ ਦੇ, ਕਿਉਂਕਿ ਤੁਹਾਨੂੰ, ਅੱਛਾ, ਇਹ ਵੀ ਅਸੀਂ ਸੁਣਨ ਤੇ ਵੇਖਿਆ ਹੈ ਕਿ ਜਦੋਂ ਇਹ ਢਾਹ ਦਿੰਦੇ ਨੇ, ਉਹ ਕਹਿੰਦੇ ਨੇ ਜੀ ਸਾਨੂੰ ਜਿਹੜਾ ਕੋਰਟ ਦਾ ਆਰਡਰ ਸੀਗਾ, ਉਹ ਸਾਨੂੰ ਬਾਅਦ ਵਿੱਚ ਮਿਲਿਆ। ਕਈ ਟਾਈਮ ਇਹੋ ਜਿਹੇ, ਕਈ ਇੰਸਟੈਂਸਸ ਇਹੋ ਜਿਹੇ ਹੋਏ ਨੇ ਜਿੱਥੇ ਇਹਨਾਂ ਨੇ ਘਰ ਢਾਹ ਦਿੱਤੇ ਤੇ ਫਿਰ ਉਹ ਕੋਰਟ ਕਹਿੰਦਾ ਸੀ, ਕੋਰਟ ਤੋਂ ਸਟੇ ਆ ਗਈ ਸੀਗੀ, ਨਹੀਂ ਜੀ, ਕੋਰਟ ਦਾ ਆਰਡਰ ਸਾਨੂੰ ਬਾਅਦ ਵਿੱਚ ਮਿਲਿਆ। ਸੋ ਇਹ ਜਿਹੜੀ ਹਨੇਰਗਰਦੀ ਹੈ ਨਾ ਇੱਦਾਂ, ਹਾਲਾਂਕਿ ਸੁਪਰੀਮ ਕੋਰਟ ਨੇ ਵੀ ਮੇਰੇ ਖਿਆਲ ਕਹਿ ਤਾ ਕਿ ਵੀ ਕਿਸੇ ਦਾ ਘਰ ਤੁਸੀਂ ਇੱਦਾਂ ਢਾਹ ਨਹੀਂ ਸਕਦੇ, ਪਰ ਅਗਰ police ਸਟੇਟ ਬਣ ਜਾਏ ਤੇ ਫਿਰ ਤੇ ਲਾਨਤ ਹੈ, ਫਿਰ ਤੇ ਆਪਣਾ ਡੈਮੋਕ੍ਰੇਸੀ ਤੇ ਫਿਰ ਕਿੱਥੇ ਰਹਿ ਜਾਊਗੀ? ਫਿਰ ਜਿਹੜੀ ਡੈਮੋਕ੍ਰੈਟਿਕ ਇੰਸਟੀਟਿਊਸ਼ਨਸ ਨੇ, ਡੈਮੋਕ੍ਰੈਟਿਕ ਵੈਲਿਊਜ਼ ਨੇ, ਉਹ ਕਿੱਥੇ ਰਹਿ ਜਾਣਗੀਆਂ? ਫਿਰ ਤੇ ਇੱਥੇ ਜਿਹੜੀ ਹਨੇਰਗਰਦੀ ਇਹਨਾਂ ਨੇ ਸਟੇਟ ਨੇ ਕਰਨੀ ਹੈ, ਉਹ ਤੇ ਕਰੇਗਾ ਹੀ। ਸੋ ਕੱਲ੍ਹ ਪਰਸੋਂ ਵੀ ਆਪਣੇ ਮੇਰੇ ਵੀਰ ਆਪਣੇ ADGP law and order retire ਹੋਏ ਨੇ, ਗੁਰਿੰਦਰ ਢਿੱਲੋਂ, ਉਹਨਾਂ ਨੇ ਇੱਕ ਆਰਟੀਕਲ ਲਿਖਿਆ ਸੀਗਾ। ਤੇ ਅਸੀਂ ਤੇ ਕਹਿੰਦੇ ਨੇ ਡੀਪ ਸਟੇਟ ਭਾਰਤ ਦੀ, ਉਹਨਾਂ ਨੇ ਕਿਹਾ ਡੀਪ ਸਟੇਟ punjab ਦੀ। ਜਿਹੜਾ ਹੁਣ ਇੱਥੇ ਕੰਮ ਹੋ ਰਿਹਾ ਨਾ, ਉਹ ਕਹਿੰਦੇ ਡੀਪ ਸਟੇਟ punjab ਦਾ ਜਿਹੜਾ ਹੈਗਾ ਉਹ ਇਹ ਕੰਮ ਕਰ ਰਿਹਾ, ਉਹਨਾਂ ਦਾ ਆਰਟੀਕਲ ਇਹ ਕਹਿ ਰਿਹਾ। ਸੋ ਸਾਨੂੰ ਸਾਰਿਆਂ ਨੂੰ ਐਜ਼ ਸਿਵਲ ਸੁਸਾਇਟੀ ਖੜੇ ਹੋ ਕੇ ਤੇ ਇਹਦੇ ਉਲਟ ਸਾਨੂੰ ਸਾਡੀ ਆਵਾਜ਼ ਜ਼ਰੂਰ ਬੁਲੰਦ ਕਰਨੀ ਚਾਹੀਦੀ ਹੈ, ਕਿਉਂਕਿ ਇਹ ਤੇ ਫਿਰ ਹਨੇਰਗਰਦੀ ਹੈ ਨਾ। ਮੈਨੂੰ ਪਤਾ ਹੈ ਕਿ ਵੀ ਬਹੁਤ ਸਾਲ ਪਹਿਲਾਂ ਮੈਨੂੰ ਵੀ ਇੱਕ ਇੱਥੇ police ਵਾਲੇ ਨੇ ਡੱਕਤਾ ਸੀਗਾ ਫॉਰ ਉਹਨੇ ਗਲਤ ਕੀਤਾ ਸੀਗਾ। ਉਸ ਟਾਈਮ ਮੇਰਾ ਦੋਸਤ ਇੱਥੇ ਹੁੰਦਾ ਸੀਗਾ ਐਸਐਸਪੀ ਸੀਐਸਆਰ ਰੈੱਡੀ, ਹੁਣ ਤੇ ਚਲੋ ਚੜ੍ਹਾਈ ਕਰ ਗਿਆ। ਤੇ ਉਹ ਮੈਂ ਉਹਨੂੰ ਕਿਹਾ, ਮੈਂ ਕਿਹਾ ਮੈਂ ਗਲਤ ਨਹੀਂ ਸੀਗਾ, ਨਾਲੇ ਮੈਂ ਕੋਈ ਮੁੰਡਾ ਖੁੰਡਾ ਨਹੀਂ ਹੈਗਾ, ਤੂੰ ਗਲਤ ਕਰ ਰਿਹਾ। ਨਹੀਂ ਜੀ, ਨਹੀਂ ਜੀ, ਮੈਂ ਕਰਨਾ ਹੀ ਕਰਨਾ। ਖੈਰ, to cut long story short, ਉਹਨੇ ਪਰਚਾ ਕੱਟਤਾ। ਮੈਂ ਜਾ ਕੇ ਉਹਦੀ ਕੰਪਲੇਂਟ ਕੀਤੀ 29 ਸੈਕਟਰ, ਉਹ ਤੇ ਲੱਗਿਆ ਰਿਹਾ। ਤੇ ਮੈਂ ਉਹਨੂੰ ਕਿਹਾ, ਫਿਰ ਮੈਂ ਉਹਨੂੰ ਇਹ ਵੀ ਕਿਹਾ, ਮੈਂ ਕਿਹਾ ਦੇਖ, ਰੈੱਡੀ ਮੇਰਾ ਦੋਸਤ ਹੈ, ਮੇਰੇ ਲਾਇਸੈਂਸ ਉੱਤੇ ਦੋ ਮਾਰਕ ਨੇ, ਇਹ ਨਹੀਂ ਕਿ ਵੀ ਮੈਂ ਅਗਰ ਗਲਤੀ ਕਰਦਾ ਤੇ ਮੈਂ ਆਪਣੇ ਆਪ ਨੂੰ ਬਚਾ ਲੈਂਦਾ, ਇਹ ਹੈਗੇ, ਬਟ ਇਹ ਮੇਰੀ ਗਲਤੀ ਨਹੀਂ ਸੀਗੀ, ਤੂੰ ਹਰਾਸ ਕਰ ਰਿਹਾ। ਤੇ ਮੈਂ 29 ਸੈਕਟਰ ਗਿਆ, ਮੈਂ ਥੋੜਾ ਚੇਸ ਅਪ ਕੀਤਾ, ਰੈੱਡੀ ਵਾਪਸ ਆ ਗਿਆ, ਐਸਐਸਪੀ ਲੱਗਿਆ। ਤੇ ਉਸ ਸ਼ਖਸ ਨੇ ਮੈਨੂੰ ਕਹਿਤਾ ਸੀਗਾ ਕਿ ਜੀ ਮੈਂ ਕੋਈ ਰੈੱਡੀ ਰੂਡੀ ਨਹੀਂ ਪਛਾਣਦਾ, ਕਿਉਂਕਿ ਉਸ ਟਾਈਮ ਇਹ ਚਰਚਾ ਸੀਗੀ ਕਿ ਵੀ ਆਇਆ ਕਿ ਉਹ ਵਾਪਸ ਐਸਐਸਪੀ ਚੰਡੀਗੜ੍ਹ ਲੱਗੇਗਾ ਜਾਂ punjab ਵਾਪਸ ਆਪਣੇ ਹੋਮ ਸਟੇਟ ਜਾਏਗਾ। ਤਾਂ ਵਾਪਸ ਆਇਆ, ਅਸੀਂ ਮਿਲੇ ਕਿੱਥੇ, ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਤੇਰੇ ਤੇ ਸਬ ਇੰਸਪੈਕਟਰ ਵੀ ਤੈਨੂੰ ਨਹੀਂ ਪਛਾਣਦੇ, ਉਹ ਕਹਿੰਦੇ ਰੈੱਡੀ ਰੂਡੀ ਸਾਨੂੰ ਨਹੀਂ ਪਤਾ ਕੌਣ ਹੈ। ਤੇ ਖੈਰ ਉਹਨੇ ਕੁਝ ਕੀਤਾ ਹੋਣਾ। ਇੱਕ ਦਿਨ ਉਹ ਮੇਰੇ ਘਰੇ ਆ ਗਿਆ, ਉਹ ਗਿਆ ਮੇਰੇ ਪਿੰਡ, ਮੇਰੇ ਕਜ਼ਨ ਨੂੰ ਲੱਭ ਕੇ ਅੰਮ੍ਰਿਤਸਰ ਜ਼ਿਲ੍ਹੇ ਚ, ਉਹਨੂੰ ਦਿਸ ਦੈਟ, ਫਿਰ ਆਇਆ, ਫਿਰ ਮੇਰੇ ਗੋਡੀ ਜੀ ਮੇਰੇ ਤੋਂ ਗਲਤੀ ਹੋ ਗਈ ਜੀ। ਕਹਿਣ ਦਾ ਮੇਰਾ ਭਾਵ ਹੈਗਾ, ਮੈਂ ਇਸ ਲਈ ਉਹ ਇਹ ਚੀਜ਼ ਚੇਸ ਅਪ ਕੀਤੀ ਸੀਗੀ ਕਿ ਵੀ ਜਿਹਦੇ ਕੋਲ ਵੀ ਵਸੀਲਾ ਹੋਵੇ, ਤੁਸੀਂ ਉਹਨੂੰ ਜ਼ਰੂਰ ਵਰਤੋ। ਜਿੱਦਾਂ ਹੁਣ ਇਹ ਮਿਸਿਸ ਬਾਠ ਨੇ ਇਹ ਬੇੜਾ ਚੱਕਿਆ ਉੱਥੇ ਪਟਿਆਲੇ ਦੇ ਵਿੱਚ, ਤੁਸੀਂ ਚੱਕੋ ਤਾਂ ਕਿ ਇਹ ਇਹਨਾਂ ਨੂੰ ਐਟਲੀਸਟ ਇੰਨਾ ਸਬਕ ਆ ਜਾਏ ਜਾਂ ਇਹਨਾਂ ਨੂੰ ਇੰਨੀ ਮੱਤ ਆ ਜਾਏ ਕਿ ਵੀ ਅਸੀਂ ਹਨੇਰਗਰਦੀ ਨਹੀਂ ਕਰ ਸਕਦੇ। ਤੇ ਉਹ ਜਦੋਂ ਫਿਰ ਮੈਂ ਵੀ ਇਹ ਸੋਚਿਆ ਕਿ ਜਦੋਂ ਉਹਨੇ ਆਹ ਸਭ ਕੰਮ ਕੀਤਾ ਉਸ ਸਬ ਇੰਸਪੈਕਟਰ ਨੇ, ਕਿ ਵੀ ਅੱਗੇ ਸੋਚ ਕੇ ਉਹ ਕਿਸੇ ਨੂੰ ਹਰਾਸ ਕਰੇਗਾ ਆਮ ਜਨਤਾ ਨੂੰ। ਸੋ ਕਹਿਣ ਦਾ ਮੇਰਾ ਭਾਵ ਹੈਗਾ ਕਿ ਸਾਨੂੰ ਸਾਰਿਆਂ ਨੂੰ ਖੜ ਕੇ ਤੇ ਜਦੋਂ ਵੀ ਕਿਸੇ ਨਾਲ ਕੋਈ ਧੱਕਾ ਹੁੰਦਾ ਹੈ, ਸਾਨੂੰ ਸਾਰਿਆਂ ਨੂੰ ਖੜ ਕੇ ਤੇ ਉਹਦੇ ਵਿੱਚ ਆਪਣੀ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ। ਤੇ ਇਹਦੇ ਵਿੱਚ ਹੀ ਆਪਾਂ ਇਹ ਅੱਜ ਦਾ ਸੈਮੀਨਾਰ ਅਸੀਂ ਰਚਿਆ ਹੋਇਆ ਹੈ। ਤੁਹਾਡੇ ਸਾਰਿਆਂ ਦਾ ਸਵਾਗਤ ਹੈ। ਅੱਜ ਹੀ ਟ੍ਰਿਬਿਊਨ 'ਚ ਮੈਂ ਹੁਣ ਦਿਖਾ ਰਿਹਾ ਸੀਗਾ, ਇੱਕ ਐਨਜੀਓ ਹੈ ਕਾਮਨ ਕਾਜ਼, ਉਹਨਾਂ ਨੇ ਕਿਹਾ "Status of Policing in India Report 2025"। ਇਹ ਉਹਨਾਂ ਦੀ ਅੱਜ ਟ੍ਰਿਬਿਊਨ 'ਚ ਹੈਗੀ ਖਬਰ, ਛੋਟੀ ਜਿਹੀ ਖਬਰ ਹੈ, ਪਰ ਇਹਦੇ ਵਿੱਚ ਉਹਨਾਂ ਨੇ ਕੀ ਲਿਖਿਆ? According to the report, 20% police personnel ਇਹ ਸਮਝਦੇ ਨੇ ਕਿ ਸਾਨੂੰ ਫੇਰ ਪਬਲਿਕ ਦੇ ਵਿੱਚ ਕਾਇਮ ਕਰਨਾ ਪੈਂਦਾ ਹੈ। ਹੁਣ ਇਹਨਾਂ ਦੀ ਮਾਨਸਿਕਤਾ ਹੈ ਕਿ ਵੀ ਅਸੀਂ ਆਵਾਮ ਨੂੰ ਅਸੀਂ ਡਰਾ ਕੇ ਰੱਖਣਾ। 20% ਇਹ ਰਿਪੋਰਟ ਕਹਿੰਦੀ, ਜਿਹੜਾ ਸਰਵੇ ਕੀਤਾ ਹੈ ਇਹ ਐਨਜੀਓ ਦਾ। ਇਹ ਅੱਜ ਦੀ ਰਿਪੋਰਟ ਹੈ ਟ੍ਰਿਬਿਊਨ ਦੇ ਵਿੱਚ, ਇੱਕ ਖਬਰ ਹੈ ਛੋਟੀ।
ਸੋ ਮੇਰਾ ਕਹਿਣ ਦਾ ਮਤਲਬ ਹੈ ਕਿ ਸਾਨੂੰ ਇੱਥੋਂ ਇਹ ਆਵਾਜ਼ ਦੇ ਦੇਣੀ ਚਾਹੀਦੀ ਹੈ। ਮੈਂ ਤੇ ਸਮਝਦਾ ਕਿ ਜਿਹੜਾ ਵੀ ਇੱਥੋਂ ਕੋਈ ਜਾਏਗਾ ਕਿ ਵੀ police ਵਾਲੇ ਨੂੰ ਤੁਸੀਂ ਪੁਲਿਸਿੰਗ ਕਰੋ, ਉਹ ਤੁਹਾਡਾ ਫਰਜ਼ ਵੀ ਹੈਗਾ, ਤੁਹਾਨੂੰ ਰਿਸਪੌਂਸਿਬਿਲਿਟੀ ਵੀ ਹੈ। ਕਿਸੇ ਦੇ ਉੱਤੇ ਹੱਥ ਚੱਕਣਾ ਤੁਹਾਡੀ ਕੋਈ ਮਤਲਬ ਤੁਹਾਡਾ ਮਤਲਬ ਹੀ ਨਹੀਂ ਬਣਦਾ। ਕੋਈ ਬੰਦਾ ਗਲਤ ਕੰਮ ਕਰਦਾ ਹੈ, ਉਹਨੂੰ ਤੁਸੀਂ ਪਰਚਾ ਦਰਜ ਕਰ ਦਿਓ, ਉਹਨੂੰ ਜੇਲ੍ਹ 'ਚ ਪਾ ਦਿਓ, ਉਹਨੂੰ ਅਰੈਸਟ ਕਰ ਲਓ, ਨੋ ਪ੍ਰੋਬਲਮ। ਹੱਥ ਲਾਣਾ ਤੁਹਾਡਾ ਕੰਮ ਨਹੀਂ ਹੈ। ਸੋ ਇਹ ਬਟ ਇੱਥੇ ਤੇ ਇਹ ਹਿਸਾਬ ਕਿਤਾਬ ਚੱਲ ਪਿਆ, ਜਿੱਦਾਂ ਹੁਣ 20% ਬੰਦੇ ਕਹਿੰਦੇ ਨੇ ਕਿ ਅਸੀਂ ਤੇ ਡਰ ਕੇ ਅਸੀਂ ਬੰਦਿਆਂ ਦੇ ਉੱਤੇ ਆਪਣੇ ਆਪ ਨੂੰ ਇੱਦਾਂ ਭਾਵੀ ਕਰਨਾ ਹੈ ਤੇ ਲੋੜ ਪਏ ਤੇ ਹੁਣ ਜਿਹੜਾ ਕੁਝ ਹੋਇਆ ਸੀਗਾ ਕਿ ਜੀ ਅਸੀਂ ਉਹਨਾਂ ਨੂੰ ਕੁੱਟਮਾਰ ਵੀ ਕਰਾਂਗੇ। ਸੋ ਇਹ ਸਾਰੀ ਜਿਹੜੀ ਗੱਲਾਂ ਨੇ ਨਾ, ਇਹ ਗਲਤ ਹੈ। ਤੇ I think justice ਸਾਹਿਬ ਵੀ ਇੱਥੇ ਨੇ, ਇਹ ਬਕਾਇਦਾ ਆਪਣੇ ਲੀਗਲ ਪਾਸੋਂ ਵੀ ਇਹਦੇ ਬਾਰੇ ਸਾਨੂੰ ਜ਼ਰੂਰ ਜਾਗਰੂਕ ਕਰਨਗੇ। ਤੇ ਐਜ਼ ਅ ਸਿਵਲ ਸੁਸਾਇਟੀ ਸਾਨੂੰ ਸਾਰਿਆਂ ਨੂੰ ਜਿੱਥੇ ਵੀ ਕਿਸੇ ਨਾਲ ਧੱਕਾ ਹੋਇਆ, ਖੜ੍ਹੇ ਹੋ ਕੇ, ਹੁਣ ਪਿੱਛੇ ਜਦੋਂ ਸਾਡੇ ਹੀ ਇੱਥੇ ਸੀਗੇ ਮਲਵਿੰਦਰ ਸਿੰਘ ਮਾਲੀ, ਉਹਨਾਂ ਨੂੰ ਜੇਲ੍ਹ 'ਚ ਪਾਤਾ ਸੀਗਾ ਫॉर ਵਾਟ? ਜਿਹੜਾ ਹੁਣ ਉਹ ਬੰਦੇ ਨੇ ਇੱਕ ਕੰਸਟਰਕਟਿਵ ਕ੍ਰਿਟਿਸਿਜ਼ਮ ਕੀਤੀ ਸੀ ਸਰਕਾਰ ਦੀ, ਬਟ ਦੇਖੋ ਉਸ ਟਾਈਮ ਸਿਵਲ ਸੁਸਾਇਟੀ ਥੋੜ੍ਹੀ ਬਹੁਤੀ ਇਕੱਠੀ ਹੋ ਗਈ ਸੀਗੀ ਤੇ ਉਹ ਵੀ ਉਹ ਕੇਸ ਜਿਹੜਾ ਹੈਗਾ ਉਹ ਜਿੱਦਾਂ ਵੀ ਹੈਗਾ ਹੁਣ ਚੱਲ ਰਿਹਾ ਹੈ ਜਾਂ ਉਹਨਾਂ ਨੇ ਬੇਲ ਵੀ ਨਹੀਂ ਕਰਵਾਈ। ਸੋ ਇਹ ਜਦ ਤਾਈਂ ਸਿਵਲ ਸੁਸਾਇਟੀ ਨਹੀਂ ਨਾ ਆਪਣਾ ਰੋਲ ਪਲੇ ਕਰੇਗੀ, ਤੇ ਖੁਸ਼ੀ ਹੈ ਕਿ ਇੱਥੇ ਬੀਬੀਆਂ ਬੈਠੀਆਂ ਨੇ ਤੇ ਮੇਰੀਆਂ ਧੀਆਂ ਤੇ ਭੈਣਾਂ, ਤੇ ਸਾਨੂੰ ਸਾਰਿਆਂ ਨੂੰ ਮਤਲਬ ਮਿਲ ਕੇ ਤੇ ਇਹ ਜਿਹੜੀ ਵੀ ਹਨੇਰਗਰਦੀ ਹੈ, ਜਿੱਦਾਂ ਮਿਸਿਸ ਬਾਠ ਨੇ ਕੀਤਾ ਉੱਥੇ, ਉਹਦਾ ਸਾਥ ਦੇਣਾ ਚਾਹੀਦਾ ਤੇ ਤਾਂ ਕਿ ਅਗਾਂਹ ਤੋਂ ਇੱਕ ਮੈਸੇਜ ਤੇ ਇੱਥੋਂ ਜਾਣਾ ਚਾਹੀਦਾ ਕਿ ਅਗਾਂਹ ਤੋਂ ਅਸੀਂ ਕੋਈ ਇਹੋ ਜਿਹੀ ਚੀਜ਼ ਬਰਦਾਸ਼ਤ ਪੰਜਾਬ ਦੇ ਵਿੱਚ ਤਾਂ ਐਟਲੀਸਟ ਨਹੀਂ ਕਰਾਂਗੇ, ਹੋਰ ਕਿੱਥੇ ਹੁੰਦਾ ਰਵੇ। ਤੇ ਸੋ ਇੰਨਾ ਕਹਿੰਦਾ ਹੋਇਆ ਤੁਹਾਡੇ ਸਾਰਿਆਂ ਦਾ ਸਵਾਗਤ ਹੈ। ਤੇ ਹੁਣ ਮੈਂ ਸਰਦਾਰ ਖੁਸ਼ਹਾਲ ਸਿੰਘ ਨੂੰ ਕਹਾਂਗਾ ਕਿ ਵੀ ਇਹਦੀ ਜਿਹੜੀ ਕਾਰਵਾਈ ਹੈ ਉਹ ਅੱਗੇ ਇਹਨੂੰ ਲੈ ਕੇ ਤੁਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।